ਸਵਾਲ ਕੀਤਾ ਜਾਂਦਾ ਹੈ ਵੀ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ ਤੇ ਕਈ ਵਾਰ ਅਚਾਨਕ ਹੀ ਉਸ gurbani ਦੇ ਅਰਥ ਸਮਝ ਆਉਂਦੇ ਨੇ ਤੇ ਆਨੰਦ ਆ ਜਾਂਦਾ। ਅਚਾਨਕ ਕਿਵੇਂ ਉਸ gurbani ਦੇ ਅਰਥ ਸਮਝ ਆ ਗਏ? ਪਹਿਲਾਂ ਰੋਜ਼ ਪੜ੍ਹਦੇ ਸਾਂ, ਸਮਝ ਨਹੀਂ ਆਈ। ਉਹਦਾ ਜਵਾਬ ਇੱਕੋ ਹੈ, ਜਦੋਂ ਅਸੀਂ gurbani ਪੜ੍ਹਦੇ ਹਾਂ, ਜਿਹੜਾ gurbani ਦਾ ਮਾਲਕ ਸਤਿਗੁਰੂ ਪਰਮੇਸ਼ਰ, ਉਹ ਕਿਧਰੇ ਨਾਲ ਹੀ ਅੰਦਰ ਬੈਠਾ ਸੀ। ਅਚਾਨਕ ਕੁਛ ਨਹੀਂ ਹੋਇਆ। ਤੁਹਾਡੇ ਰੋਜ਼ ਦੇ ਪੜ੍ਹਨ ਨਾਲ ਜੋ ਤੁਹਾਡੇ ਅੰਦਰ ਪਿਆਰ ਪੈਦਾ ਹੋਇਆ ਮਹਾਰਾਜ ਲਈ, ਮਹਾਰਾਜ ਨੇ ਚੁੱਪ ਚਪੀਤੇ ਹੀ ਅੰਦਰੋਂ ਦੇ ਅਰਥ ਸਮਝਾਏ ਤੇ ਉਸ ਅਰਥ ਨਾਲ ਸਾਨੂੰ ਆਨੰਦ ਆਉਂਦਾ ਹੈ। ਅਸੀਂ ਕਹਿੰਦੇ ਹਾਂ ਅਚਾਨਕ ਹੋ ਗਿਆ। ਅਚਾਨਕ ਨਹੀਂ ਹੋਇਆ, ਉਹ ਰੋਜ਼ ਸਾਨੂੰ ਵੇਖ ਰਿਹਾ ਸੀ ਕਦੋਂ ਇਹਦਾ ਅੰਦਰ ਥੋੜਾ ਪਿਆਰ ਵਿੱਚ ਆਵੇ ਤੇ ਕਦੋਂ ਇਹਨੂੰ ਉਹ ਅਰਥ ਸਮਝਾ ਕੇ ਅਸੀਂ ਹੋਰ ਨੇੜੇ ਕਰੀਏ। ਅਚਾਨਕ ਦਾ ਮਤਲਬ ਗੁਰੂ ਸਾਡੇ ਅੰਗ ਸੰਗ ਏ, ਜਿਹਦਾ ਅਸੀਂ ਨਾਮ ਜਪਦੇ ਜਾਂ gurbani ਪੜ੍ਹਦੇ ਹਾਂ, ਉਹ ਪਰਮਾਤਮਾ ਸਾਨੂੰ ਵੇਖ ਰਿਹਾ ਹੈ, ਸੁਣ ਰਿਹਾ ਹੈ, ਸਾਡੇ ਅੰਦਰ ਹੀ ਉਹ ਬੈਠਾ। ਇਸ ਗੱਲ ਦਾ ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਸਾਨੂੰ ਜ਼ਰੂਰ ਥੱਲੇ ਲਿਖ ਕੇ ਭੇਜਣਾ ਤਾਂ ਕਿ ਉਹਨਾਂ ਤੇ ਅਸੀਂ ਵਿਚਾਰ ਕਰ ਸਕੀਏ।